चाहेंगे, अपना नाम बताना, प्रेस कॉन्फ्रेंस रखी हुई है।
ਸਭ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਨਵੀਨ ਸੇਠ ਹੈ, Deputy Secretary General, PHD Chamber of Commerce and Industry। ਮੇਰੇ ਨਾਲ ਜੈਦੀਪ ਸਿੰਘ ਜੀ ਹੈਗੇ ਨੇ, Convener, Amritsar PHD Chamber of Commerce and Industry, Nipun ਜੀ, Co-Convener, Amritsar Chapter, PHD Chamber of Commerce and Industry। ਪਾਈਟੈਕਸ ਜਿਹੜਾ 4 ਤਰੀਕ ਤੋਂ ਸ਼ੁਰੂ ਹੋਇਆ ਹੈ, ਬਹੁਤ ਅੱਛਾ ਰਿਸਪਾਂਸ ਸਾਨੂੰ ਮਿਲ ਰਿਹਾ, ਕਾਫੀ ਪਬਲਿਕ ਆ ਰਹੀ ਹੈ, ਸਭ ਐਗਜ਼ੀਬਿਟਰ ਬੜੇ ਖੁਸ਼ ਨੇ। ਕੱਲ former President of India Ramnath Kovind ਜੀ ਨੇ ਇਨੌਗਰੇਸ਼ਨ ਕੀਤਾ ਹੈ। He was also very happy. ਉਹਨਾਂ ਨੇ ਵੀ ਕਿਹਾ ਕਿ ਇਹ ਇਸ ਤਰ੍ਹਾਂ ਦੇ ਮੇਲੇ ਹੋਰ ਹੋਣੇ ਚਾਹੀਦੇ ਨੇ। ਸਾਡੀ ਇੱਕ ਰਿਕੁਐਸਟ ਜਿਹੜਾ ਸਾਲੋਂ ਤੋਂ ਚੱਲੀ ਆ ਰਹੀ ਹੈ ਕਿ 2005 ਜਦ ਸ਼ੁਰੂ ਕੀਤਾ ਸੀ ਅਸੀਂ ਇਹ ਮੇਲਾ, ਤਾਂ ਉਸ ਟਾਈਮ ਸਾਡੇ ਕੋਲ ਸਿਰਫ 50 ਸਟਾਲ ਸੀਗੇ। ਹੁਣ ਸਾਡੇ ਕੋਲ ਹੈਗੇ ਨੇ ਕਰੀਬ ਕਰੀਬ 600 ਸਟਾਲ। ਸਾਡੇ ਕੋਲ ਹੋਰ ਵੀ ਡਿਮਾਂਡ ਆ ਰਹੀ ਹੈ ਇੱਥੇ, ਪਰ ਅਸੀਂ ਪੂਰੀ ਨਹੀਂ ਕਰ ਪਾ ਰਹੇ। ਤਾਂ ਅਸੀਂ ਚਾਹੁੰਦੇ ਹਾਂ ਕਿ ਅਗਰ ਗਵਰਨਮੈਂਟ ਸਾਨੂੰ ਹੈਲਪ ਕਰੇ ਇਹਦੇ ਲਈ, ਕੋਈ ਪਰਮਾਨੈਂਟ ਐਗਜ਼ੀਬਿਸ਼ਨ ਸੈਂਟਰ ਇੱਥੇ ਬਣ ਜਾਏ, ਉਹ ਕਾਫੀ ਹੈਲਪਫੁਲ ਰਹੇਗਾ ਇੰਡਸਟਰੀ ਨੂੰ ਵੀ। ਉਹਦੇ ਨਾਲ ਰੈਵਨਿਊ ਵਧੇਗਾ ਇੱਥੇ, ਇਕਨੋਮੀ ਵਧੇਗੀ ਇੱਥੇ, ਇੰਪਲੋਇਮੈਂਟ ਵਧੇਗੀ ਇੱਥੇ, ਤਾਂ ਕਾਫੀ ਸਭ ਨੂੰ ਉਹਦੀ ਮਦਦ ਮਿਲ ਸਕਦੀ ਹੈ। ਤਾਂ ਸਾਡੀ ਇੱਕ ਗੁਜ਼ਾਰਿਸ਼ ਹੈਗੀ ਹੈ ਸਰਕਾਰ ਤੋਂ ਕਿ ਇੱਕ ਪਰਮਾਨੈਂਟ ਐਗਜ਼ੀਬਿਸ਼ਨ ਸੈਂਟਰ ਇੱਥੇ ਮਿਲੇ, ਕਿਉਂਕਿ ਪਹਿਲੇ ਜਿੰਨੀ ਵੀ ਗਵਰਨਮੈਂਟਾਂ ਰਹੀਆਂ ਨੇ, ਸਭ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਲੇਕਿਨ ਫਾਈਨਲ ਹਜੇ ਤੱਕ ਹੋਇਆ ਨਹੀਂ ਕੁਝ। ਸਾਡੀ ਇਹ ਰਿਕੁਐਸਟ ਹੈ ਕਿ ਅਗਰ ਗਵਰਨਮੈਂਟ ਸਾਡੀ ਸੁਣੇ ਇਹਦੇ ਲਈ ਔਰ ਕੁਝ ਕਰੇ ਇਹਦੇ ਲਈ। ਮੈਂ ਜੈਦੀਪ ਜੀ ਨੂੰ ਰਿਕੁਐਸਟ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣ ਇਹਦੇ ਵਿੱਚ।
ਹੈਲੋ, ਮੈਂ ਜੈਦੀਪ ਸਿੰਘ ਜੀ, ਕਨਵੀਨਰ ਅੰਮ੍ਰਿਤਸਰ ਤੋਂ। ਸਾਡੇ ਇੱਥੇ ਅਕਾਲੀ ਗਵਰਨਮੈਂਟ ਸੀ, ਉਦੋਂ ਬਾਦਲ ਸਾਹਿਬ ਨੇ ਸਪੈਸ਼ਲ ਸਾਡੇ ਜਿਹੜੇ ਚੇਅਰਮੈਨ ਔਰ ਕੋ-ਚੇਅਰਮੈਨ ਨੂੰ ਨਾਲ ਲੈ ਕੇ ਹੈਲੀਕਾਪਟਰ ਤੇ ਆਏ ਔਰ ਉਹਨਾਂ ਨੇ ਆ ਕੇ ਅਰਬਨ ਅਸਟੇਟ ਦੇ ਵਿੱਚ ਇੱਕ ਜਗ੍ਹਾ ਮਾਰਕ ਕੀਤੀ ਸੀ, 9.8 ਏਕੜ, ਜਿਹੜੀ ਜੇਲ੍ਹ ਵਾਲੀ ਜਗ੍ਹਾ, ਗੁਮਟਾਲਾ ਏਅਰਪੋਰਟ ਰੋਡ ਤੇ, ਉਹ ਜਗ੍ਹਾ ਮਾਰਕ ਕੀਤੀ ਸੀ ਕਿ ਇੱਥੇ ਹੋਏਗਾ। ਪਰ ਹੁਣ ਉੱਥੇ ਇਤਨੀ ਜ਼ਿਆਦਾ ਆਬਾਦੀ, ਇਤਨੇ ਫਲੈਟਸ, ਘਰ ਲੋਕੀ ਬਣ ਗਏ ਨੇ ਕਿ ਉੱਥੇ ਨਾ ਪਾਰਕਿੰਗ ਮਿਲੇਗੀ ਔਰ ਉਹ ਜਗ੍ਹਾ ਜਿਹੜੀ ਹੈ 5-5 ਫੁੱਟ, 4-4 ਫੁੱਟ ਸੜਕ ਤੋਂ ਨੀਵੀਂ ਹੈ, ਜਿਸ ਕਰਕੇ ਉਹ ਚੀਜ਼ ਅਸੀਂ ਇਹਨਾਂ ਨੂੰ ਕਹਿ ਰਹੇ, ਕਿਉਂਕਿ ਉਹ ਏਅਰਪੋਰਟ ਰੋਡ ਤੇ ਵੈਸੇ ਹੀ ਜਾਮ ਲੱਗਾ ਰਹਿੰਦਾ। ਤੁਸੀਂ ਇਮੈਜਿਨ ਕਰੋ ਕਿ ਜੇ ਪਾਈਟੈਕਸ ਉੱਥੇ ਲੱਗੇ ਤੇ ਉੱਥੇ ਕੀ ਹਾਲਤ ਹੋਏਗੀ। ਪਿਛਲੇ ਤਿੰਨਾਂ ਦਿਨਾਂ 'ਚੋਂ ਪਾਈਟੈਕਸ ਇੱਥੇ ਲੱਗਾ ਹੈ, ਜਾਮ ਏਅਰਪੋਰਟ ਰੋਡ ਤੇ ਲੱਗ ਰਿਹਾ ਹੈ, ਲਗਾਤਾਰ ਜਾਮ ਲੱਗ ਰਿਹਾ ਉੱਥੇ, ਕਿਉਂਕਿ ਵੀਆਈਪੀ ਐਂਟਰੀ ਉੱਥੇ ਰੋਕਣਾ ਪੈਂਦਾ, ਕਰਨਾ ਪੈਂਦਾ। ਔਰ ਇੱਥੇ ਵੀ ਜਿਹੜਾ ਹੈਗਾ, ਹੁਣ ਅਸੀਂ ਇੱਥੇ ਐਤਕੀ ਸਾਡੀ ਜਗ੍ਹਾ ਥੋੜ੍ਹੀ ਬੜੀ ਮੁਸ਼ਕਲ ਹੋਈ ਸਾਨੂੰ, ਕਿਉਂਕਿ ਇੱਥੇ ਐਸਸੀਓ ਬਣਨੇ ਸ਼ੁਰੂ ਹੋ ਗਏ। ਐਸਸੀਓ ਬਣਨ ਨਾਲ ਸਾਨੂੰ ਉਹਨਾਂ ਨੂੰ ਪਾਰਕਿੰਗ ਦੀ ਜਗ੍ਹਾ ਛੱਡਣੀ ਪਈ। ਅਸੀਂ ਉਹਨਾਂ ਦੇ ਨਾਲ ਐਗਰੀਮੈਂਟ ਜਾਂ ਮਤਲਬ ਉਹਨਾਂ ਨੂੰ ਮਨਾ ਕੇ, ਸਮਝਾ ਕੇ, ਕੁਛ ਅਸੀਂ ਅੱਗੇ ਪਿੱਛੇ ਹੋਏ, ਉਹ ਜਗ੍ਹਾ ਦਿੱਤੀ, ਜਿਸ ਕਰਕੇ ਅਸੀਂ ਇੱਥੇ ਕਰ ਪਾਏ ਹਾਂ। ਔਰ ਅਗਰ ਚਾਰ ਛੇ ਐਸਸੀਓ ਹੋਰ ਬਣ ਗਏ ਤੇ ਸਾਨੂੰ ਨਜ਼ਰ ਆਉਂਦਾ ਕਿ ਅਗਲੇ ਸਾਲ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈ ਪਾਈਟੈਕਸ ਨੂੰ ਕਰਨ ਵਾਸਤੇ।
ਸ਼ਹਿਰ ਵਾਸੀਆਂ ਨੂੰ ਦਿੱਕਤ ਵੀ ਕਾਫੀ ਆ ਰਹੀ ਕਿ ਖੁੱਲ੍ਹਾ ਡੁੱਲਾ ਸੀ, ਇਸ ਵਾਰ ਥੋੜ੍ਹਾ ਕੰਜਸਟਿਡ ਹੈਗਾ।
ਹੈਗਾ, ਪਰ ਉਹਦੇ 'ਚ ਸਾਡੀ ਮਜਬੂਰੀ ਹੈ, ਅਸੀਂ ਇਸੇ ਕਰਕੇ ਅਸੀਂ ਸਰਕਾਰ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਕੋਈ ਜਗ੍ਹਾ ਸਾਨੂੰ ਫਿਰ ਜਦੋਂ ਤੱਕ ਐਕਸਪੋ ਸੈਂਟਰ ਨਹੀਂ ਬਣਦਾ, ਸਾਨੂੰ ਕੋਈ ਜਗ੍ਹਾ ਹੀ ਅਲਾਟ ਕਰ ਦਿਓ ਵੀ ਇਹ ਜਗ੍ਹਾ ਤੇ ਤੁਸੀਂ ਕਰ ਲਿਆ ਕਰੋ। ਕਿਉਂਕਿ ਦੇਖੋ, ਸਾਨੂੰ ਇੱਥੇ ਦਸੰਬਰ ਦਾ ਮਹੀਨਾ ਲੱਭਣਾ ਪੈਂਦਾ ਕਿ ਦਸੰਬਰ ਦੇ ਵਿੱਚ ਮੌਸਮ ਠੰਡਾ ਹੁੰਦਾ, ਅੱਛਾ ਹੁੰਦਾ ਹੈ। ਨਾ ਅਸੀਂ ਇਹਨੂੰ ਅਕਤੂਬਰ 'ਚ ਕਰ ਸਕਦੇ ਹਾਂ, ਨਾ ਅਸੀਂ ਇਹਨੂੰ ਜਨਵਰੀ 'ਚ ਕਰ ਸਕਦੇ ਹਾਂ, ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ, ਗਰਮੀ ਵੀ ਨਹੀਂ ਚਾਹੀਦੀ। ਜੇ ਕੋਈ ਐਕਸਪੋ ਸੈਂਟਰ ਬਣ ਜਾਏ ਤਾਂ ਅਸੀਂ ਸਾਲ ਦੇ ਵਿੱਚ ਪਾਈਟੈਕਸ ਚਾਰ ਲਗਾ ਸਕਦੇ ਹਾਂ।
ਸਰ, ਇਸ ਤੋਂ ਪਹਿਲੇ ਜਿਹੜੀ ਜਗ੍ਹਾ ਹੈ ਉਹ ਖੁੱਲੀ ਡੁੱਲੀ ਸੀ, ਉਹ 'ਚ ਕੀ ਪ੍ਰੋਬਲਮ ਹੈ?
ਉੱਥੇ ਕੋਈ ਉਹਨਾਂ ਦੀ ਇੰਪਰੂਵਮੈਂਟ ਟਰਸਟ ਨੂੰ ਕੋਈ ਜਗ੍ਹਾ ਵਾਪਸ ਮਿਲਣੀ ਸੀ ਤੇ ਉਹ ਹਾਲੇ ਤੱਕ ਉਹਨਾਂ ਦੀ ਕੋਈ ਪੇਪਰ ਵਰਕ ਨਹੀਂ ਹੋਇਆ ਸੀ, ਜਿਸ ਕਰਕੇ ਉਹ ਆਫੀਸ਼ੀਅਲੀ ਦੇ ਨਹੀਂ ਸਕਦੇ ਸੀ, ਇਸ ਕਰਕੇ ਉੱਥੇ ਹੋਇਆ। ਪਰ ਉਹ ਵੀ ਜਗ੍ਹਾ ਜਿਹੜੀ ਹੈ, ਉਹਨਾਂ ਨੇ ਜਿਹੜੀ ਜਗ੍ਹਾ ਲਈ, ਉਹਨਾਂ ਨੇ ਐਸਸੀਓ ਵਾਸਤੇ ਲਈ ਹੈ। ਉੱਥੇ ਵੀ ਉਹਨਾਂ ਨੇ ਐਸਸੀਓ ਹੋ ਜਾਣੇ ਨੇ, ਅੱਜ ਨਹੀਂ ਹੋਣਗੇ, ਅਗਲੇ ਸਾਲ ਹੋ ਜਾਣਗੇ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਅਗਰ ਐਕਸਪੋ ਸੈਂਟਰ ਬਣ ਜਾਏ, ਅਸੀਂ ਉੱਥੇ ਇੱਕ ਕਦੀ ਸਾਲ ਦੇ ਵਿੱਚ ਖਾਣ ਪੀਣ ਦਾ ਲਗਾਤਾ, ਪੂਰਾ ਆਟੋ ਸ਼ੋਅ ਲਗਾਤਾ, ਇਨਸਾਈਡ ਆਊਟਸਾਈਡ ਲੱਗਦਾ ਹੈ, ਜਿਹੜਾ ਇੰਟੀਰੀਅਰ ਵਾਸਤੇ ਲੱਗਦਾ ਹੈ। ਹੁਣ ਅਸੀਂ ਸਪੈਸ਼ਲਾਈਜ਼ ਜਿਹੜੇ ਨੇ, ਅਸੀਂ ਸਾਲ 'ਚ ਤਿੰਨ ਚਾਰ ਲਗਾ ਸਕਦੇ ਹਾਂ, ਪਾਈਟੈਕਸ ਵੀ ਦੋ ਲਗਾ ਸਕਦੇ ਹਾਂ, ਤਾਂ ਕਿ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ, ਟ੍ਰੇਡ ਇੰਡਸਟਰੀ ਨੂੰ, ਬਾਹਰ ਆਉਣ ਵਾਲੇ ਲੋਕਾਂ ਨੂੰ ਕੁਛ ਨਾ ਕੁਛ, ਕੁਛ ਨਾ ਕੁਛ ਅੰਮ੍ਰਿਤਸਰ 'ਚ ਮਿਲਦਾ ਰਹੇ।
ਸਰ, ਅਗਲੇ ਸਾਲ ਵਾਸਤੇ ਕਿਹਨੂੰ ਤੁਸੀਂ ਪ੍ਰਸਤਾਵ ਦਿੱਤਾ ਕਿ ਕਿੱਥੇ ਜਗ੍ਹਾ ਮਿਲੇਗੀ, ਕਿਸੇ ਨੂੰ ਕਿਹਾ ਤੁਸੀਂ ਕੁਛ?
ਅਸੀਂ ਤਾਂ ਦੇਖੋ, ਸਾਡੇ ਵਾਸਤੇ ਜਰੀਆ ਤੁਸੀਂ ਹੋ। ਅਸੀਂ ਜਿਹੜਾ ਵੀ ਸਾਨੂੰ ਮਿਲਣ ਆਉਂਦਾ ਹੈ, ਉਹ ਜਿਹੜਾ ਗਵਰਨਰ ਸਾਹਿਬ ਆਏ ਜਾਂ ਕੋਈ ਆਏ ਜਾਂ ਚੀਮਾ ਸਾਹਿਬ ਆਏ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਦਈਦੀ ਹੈ, ਠੀਕ ਹੈ। ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ ਜਾਂ ਕਿਸ ਤਰ੍ਹਾਂ ਜਗ੍ਹਾ ਜਿਹੜੀ ਪਹਿਲਾਂ ਯੂਨਿਟੀ ਮਾਲ ਬਣਨਾ ਸੀ ਅੰਮ੍ਰਿਤਸਰ, ਯੂਨਿਟੀ ਮਾਲ ਨੂੰ ਪਤਾ ਲੱਗਿਆ, ਅਖਬਾਰਾਂ 'ਚ ਵੀ ਪੜ੍ਹ ਕੇ ਪਤਾ ਲੱਗਿਆ ਕਿ ਯੂਨਿਟੀ ਮਾਲ ਪੂਰੇ ਇੰਡੀਆ ਦੇ ਵਿੱਚ ਇੱਕ, ਪੰਜਾਬ 'ਚ ਇੱਕ ਬਣਨਾ ਸੀ ਤੇ ਉਹਨਾਂ ਨੇ ਅੰਮ੍ਰਿਤਸਰ ਚੁਣਿਆ। ਤੇ ਅੰਮ੍ਰਿਤਸਰ ਜਿਹੜੀ ਜਗ੍ਹਾ ਜਿੱਥੇ ਸਪੋਰਟਸ ਅਕੈਡਮੀ ਬਣਨੀ ਸੀ, 25 ਏਕੜ ਜਗ੍ਹਾ, ਉਹ ਜਗ੍ਹਾ ਹੁਣ ਪਤਾ ਲੱਗਿਆ ਜੀ ਉਹ ਜਿਹੜਾ ਯੂਨਿਟੀ ਮਾਲ ਹੈ ਉਹ ਸ਼ਿਫਟ ਹੋ ਕੇ ਲੁਧਿਆਣਾ ਜਾ ਰਿਹਾ ਔਰ ਉਹ ਜਗ੍ਹਾ ਨੂੰ ਵੇਚ ਰਹੇ ਨੇ, ਇਸ ਐਜ਼ it is ਵੇਚ ਰਹੇ ਨੇ। ਤੇ ਸਾਡੇ ਉੱਥੇ ਉਮੀਦ ਸੀ, ਉਹ ਵੀ ਸਾਡੀ ਉਮੀਦ ਖਤਮ ਹੋ ਗਈ।
ਜਗ੍ਹਾ ਕਰਕੇ ਐਂਟਰਟੇਨਮੈਂਟ ਦਾ ਵੀ ਕਾਫੀ ਘਾਟਾ ਪਿਆ ਸ਼ਹਿਰ ਵਾਸੀ ਨੂੰ, ਸਟੇਜ ਵੀ ਨਹੀਂ ਮਿਲੀ, ਕਈ ਸਕੂਲ ਆ ਕੇ ਪਾਰਟੀਸਪੇਟ ਕਰਦੇ ਸੀ।
ਬਿਲਕੁਲ, ਬਿਲਕੁਲ। ਸਾਡੇ ਇਹ ਤੇ ਅਸੀਂ ਦੇਖੋ ਮਜਬੂਰੀ ਹੈ ਸਾਡੀ, ਮੈਂ ਤਾਂ ਤੁਹਾਨੂੰ ਦੱਸ ਰਿਹਾ, ਅਗਲੇ ਸਾਲ ਤੁਹਾਨੂੰ ਇਹਦੇ 'ਚ ਹੋਰ ਇਹ 'ਚ ਦਿੱਕਤ ਆਉਣ ਵਾਲੀ ਹੈ।
ਕਰੀਬ ਕਰੀਬ 100 ਸਟਾਲ ਅਸੀਂ ਮਨਾ ਕੀਤੇ ਨੇ ਇਸ ਵਾਰ।
ਜ਼ਿਆਦਾ ਮਨਾ ਕੀਤਾ, ਮੈਂ ਤਾਂ ਬਹੁਤ ਜ਼ਿਆਦਾ।
ਸਕੋਪ ਹੈਗਾ ਕਿ ਅਸੀਂ 1000 ਸਟਾਲ ਕਰ ਸਕਦੇ ਹਾਂ ਇੱਥੇ, ਪਰ ਜਗ੍ਹਾ ਨਹੀਂ ਹੈਗੀ ਸਾਡੇ ਕੋਲ, ਤਾਂ ਉਹੀ ਕਹਿ ਰਹੇ। ਨਿਪੁੰਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਜੀ, ਜੀ। ਮੈਂ ਨਿਪੁੰਨ ਅਗਰਵਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੋ-ਕਨਵੀਨਰ ਅੰਮ੍ਰਿਤਸਰ ਚੈਪਟਰ PHDCCI ਦਾ। ਦੇਖੋ ਜੀ, ਵਪਾਰ ਜਿਹੜਾ ਹੁੰਦਾ ਨਾ, ਉਹ ਰੋਜ਼ਗਾਰ ਵਧਾਉਂਦਾ ਹੈ ਤੇ ਰੋਜ਼ਗਾਰ ਨਾਲ ਹੀ ਕਿਸੇ ਵੀ ਸਿਟੀ, ਕਿਸੇ ਵੀ ਦੇਸ਼ ਦੀ ਪ੍ਰਗਤੀ ਹੁੰਦੀ ਹੈ। ਤੇ ਅਸੀਂ ਇਹ ਰਿਕੁਐਸਟ ਕਰਨਾ ਪ੍ਰਸ਼ਾਸਨ ਨੂੰ, ਦੇਖੋ, ਅਸੀਂ ਕਿਰਾਏ ਦੀ ਜ਼ਿੰਦਗੀ ਜੀ ਰਹੇ ਹਾਂ ਤੇ ਸਾਨੂੰ ਸਾਡਾ ਆਪਣਾ ਕੋਈ ਠਿਕਾਣਾ, ਕੋਈ ਆਸ਼ਿਆਨਾ ਬਖਸ਼ਿਆ ਜਾਏ। ਗੁਰੂ ਰਾਮਦਾਸ ਜੀ ਦੀ ਧਰਤੀ ਹੈ ਤੇ ਇੰਨਾ ਕੁ ਵਪਾਰ ਦੇ ਵਿੱਚ ਵਾਧਾ ਹੋਇਆ। ਪਾਈਟੈਕਸ ਦੇ ਵਿੱਚ ਤੁਸੀਂ ਦੇਖ ਲਓ ਕਿੱਥੋਂ ਤੋਂ ਸ਼ੁਰੂ ਹੋਇਆ ਸੀ ਤੇ ਕਿੱਥੇ ਅੱਜ ਪਹੁੰਚ ਗਿਆ। ਤੇ ਅੱਗੇ ਇਹਦੇ ਜਿਹੜੀ ਅਗਲੀ ਇਹਦੀ ਡਿਵੈਲਪਮੈਂਟ ਹੈ, ਉਹ ਸਿਰਫ ਪ੍ਰਸ਼ਾਸਨ ਦੇ ਸਪੋਰਟ ਨਾਲ ਹੀ ਹੋ ਸਕਦੀ ਹੈ। ਤੇ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਾਡੇ ਲਈ ਜਿਹੜੀ ਮਾਰਕ ਕੀਤੀ ਗਈ ਜਗ੍ਹਾ ਹੈ, ਉਹਦੀ ਕੰਸਟਰਕਸ਼ਨ ਜਾਂ ਡਿਵੈਲਪਮੈਂਟ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਾਈਟੈਕਸ ਹੋਰ ਵਧੇ ਤੇ ਅੰਮ੍ਰਿਤਸਰ ਦੇ ਵਿੱਚ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਇਹਦਾ ਇੱਕ ਨਾਂ ਹੋਏ, ਕਿਉਂਕਿ ਇੰਟਰਨੈਸ਼ਨਲ ਐਗਜ਼ੀਬਿਸ਼ਨ ਤੇ ਇਹ ਬਣ ਹੀ ਗਿਆ। ਤੇ ਜੋ ਜੋ ਵੀ ਆਏ ਤੇ ਉਹ ਅੰਮ੍ਰਿਤਸਰ ਨੂੰ ਗੋਲਡਨ ਟੈਂਪਲ ਦੇ ਨਾਂ ਦੇ ਨਾਲ ਨਾਲ ਪਾਈਟੈਕਸ ਦੇ ਨਾਂ ਤੋਂ ਵੀ ਜਾਣੇ। Thank you.